ਜੀ। ਫੁੱਲ ਕੁਆਂਟੀਟੀ ਦੇ ਵਿੱਚ ਸਟਾਕ ਆ ਗਿਆ। 650 ਵਾਲਾ ਪ੍ਰਾਈਸ ਹੈ ਜੀ ਇਹਦਾ, ਆਪਣੇ ਕੋਲ ਆਫਰ ਲੱਗੀ 450। ਪਿਓਰ ਕਾਟਨ ਦੇ ਸੂਟ ਨੇ ਜੀ, 450 ਰੁਪਏ ਦੇ ਵਿੱਚ ਲਗਾਤੇ ਜੀ, ਬਹੁਤ ਵੱਡੀ ਆਫਰ ਲਗਾਤੀ। ਪਿਓਰ ਕਾਟਨ ਦੇ ਸੂਟਾਂ ਦੇ ਡਿਜ਼ਾਈਨ ਦੇਖੀ ਚਲੋ, ਹੁਣ ਜਲਦੀ ਜਲਦੀ ਬੁੱਕ ਕਰੀ ਚਲੋ ਜੀ। ਦੁਪੱਟੇ ਨਾਲ ਆਉਣਗੇ ਕਾਟਨ ਦੇ, 2.5-2.5 ਮੀਟਰ ਦੇ ਦੁਪੱਟੇ ਨੇ ਜੀ। ਡਿਜ਼ਾਈਨ ਬਹੁਤ ਪਿਆਰੇ ਨੇ। ਜਿਹੜਾ ਡਿਜ਼ਾਈਨ ਤੁਸੀਂ ਬੁੱਕ ਕਰਨਾ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਪ੍ਰਾਈਸ 500, 600, 700 ਵਾਲੇ ਨੇ, 450 ਰੁਪਏ ਦਾ ਕਰਤਾ ਫਲੈਟ ਰੇਟ। 450 ਦਾ flat rate, 450 only. Pure cotton ਦੇ ਸੂਟ ਨੇ ਜੀ, ਸਿਰਫ 450 ਰੁਪਏ ਦਾ ਜੀ। ਪਿਓਰ ਕਾਟਨ ਦੇ ਸੂਟ 450 ਓਨਲੀ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਪਿਆਰੇ ਕਲਰ ਆਏ ਨੇ, 450 ਦਾ। ਔਰ ਦੁਪੱਟਾ 2.5 ਮੀਟਰ ਦਾ ਖੁੱਲ੍ਹਾ ਡੁੱਲ੍ਹਾ ਆਊਗਾ ਜੀ। ਬਹੁਤ ਸੋਹਣੀ 2.5 ਮੀਟਰ ਕੈਮਰਿਕ ਕਾਟਨ ਦੀ ਬਾਟਮ ਆਊਗੀ ਜੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ। 500, 700, 600 ਇਸ ਤਰ੍ਹਾਂ ਪ੍ਰਾਈਸ ਹੈ ਇਹਨਾਂ ਦਾ ਕਾਟਨ ਦਾ ਜੀ। ਆਪਣੇ ਕੋਲ 450 ਫਲੈਟ ਰੇਟ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਪ੍ਰਾਈਸ 450 ਜੀ। ਤੁਸੀਂ ਆਨਲਾਈਨ ਪੇਮੈਂਟ ਤੇ ਆਰਡਰ ਕਰੀ ਚੱਲੋ ਜੀ। ਬਹੁਤ ਵਧੀਆ ਸਟਾਕ ਆਇਆ ਪਿਓਰ ਕਾਟਨ ਦਾ ਜੀ, ਇੱਕ ਧਾਗਾ ਮਿਕਸ ਨਹੀਂ ਹੈਗਾ, ਸਿਰਫ 450 ਰੁਪਏ ਦਾ ਜੀ। ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਹੈ। ਇਸ ਤਰ੍ਹਾਂ ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਫੁੱਲ ਕੁਆਂਟੀਟੀ ਦਾ ਮਾਲ ਆ ਗਿਆ, ਦੁਪੱਟੇ ਨਾਲ ਹੈ ਜੀ। ਆਹ ਰੈੱਡ ਕਲਰ ਆ ਗਿਆ ਦੇਖੋ ਜੀ। ਨੈਕਸਟ ਦੇਖੋ ਜੀ, ਬਹੁਤ ਸੋਹਣੇ ਸੂਟ ਆਏ ਨੇ। ਫਰੋਜ਼ੀ ਕਲਰ ਆ ਗਿਆ ਦੇਖੋ ਜੀ। ਨੈਕਸਟ ਪਰਪਲ ਆ ਗਿਆ ਜੀ। ਬਹੁਤ ਸੋਹਣੇ ਸੋਹਣੇ ਸੂਟ ਨੇ, 450 ਜੀ। ਇਸ ਤਰ੍ਹਾਂ ਦੀ ਕਲੈਕਸ਼ਨ ਦੇਖਣ ਲਈ ਸਾਡਾ ਪੇਜ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਹੈ, COD ਤੇ ਸ਼ਿਪਿੰਗ 120 ਹੈ ਜੀ। ਬਹੁਤ ਸੋਹਣੇ ਸੂਟ ਆਏ ਨੇ, 450 ਓਨਲੀ ਜੀ। 450 ਰੁਪਏ ਦੇ ਵਿੱਚ ਸੂਟ ਹੈ ਜੀ। ਸ਼ਿਪਿੰਗ ਹੈਗੀ ਆਨਲਾਈਨ ਪੇਮੈਂਟ ਤੇ 60। ਪਿਓਰ ਕੈਮਰਿਕ ਕਾਟਨ ਦਾ ਸੂਟ ਹੈ ਜੀ। ਬਾਕੀ ਜਣੇ ਵਿਜ਼ਿਟ ਕਰ ਲਓ ਜੀ ਅਲੀਸ਼ਾ।